ਮੈਂ ਤਾਂ ਇਹਨਾਂ ਨੂੰ ਕਦੀ ਕੁੜੀਆਂ ਸਮਝਿਆ ਹੀ ਨਹੀਂ ਹੈ ਜੀ। ਜਦੋਂ ਵੀ ਮੇਰੇ ਕੋਲ ਬੇਟੀਆਂ ਹੋਈਆਂ ਜੀ, ਜਿੰਨਾ ਮੇਰਾ ਪਿਆਰ ਬੇਟੇ ਨੂੰ ਹੈ, ਅੱਜ ਤੱਕ ਮੈਂ ਉਹਨਾਂ ਤੋਂ ਵੱਧ ਇਹਨਾਂ ਨੂੰ ਕਰਿਆ। ਜਿਹੜੀ ਕੁੜੀ ਹੈ ਜੀ, ਉਹ ਆਪਣੇ ਮਾਂ ਦਾ ਤੇ ਆਪਦੇ ਪਿਓ ਦਾ ਮੁੰਡੇ ਨਾਲੋਂ ਵੱਧ ਕਰੂਗੀ। ਤੇ ਇਹ ਨਹੀਂ ਹੈਗਾ, ਇਹ ਨੇਚਰ 'ਚ ਹੀ ਹੁੰਦਾ ਇਹਨਾਂ ਦੇ, ਪਰਮਾਤਮਾ ਦੀ ਬਖਸ਼ਿਸ਼। ਕੋਈ ਅਸੀਂ ਭਾਵੇਂ ਕੁਛ ਵੀ ਕਹੀ ਜਾਏ, ਮਾਂ ਬਾਪ ਗਰਮ ਵੀ ਹੋ ਜਾਂਦਾ, ਪਰ ਬੱਚਾ ਫਿਰ ਮੁੰਡਾ ਤੁਹਾਡੇ ਤੋਂ ਵੱਖ ਹੋ ਕੇ ਬਹਿ ਜਾਊਗਾ। ਜੇ ਤੁਸੀਂ ਉਹਨੂੰ ਥੋੜ੍ਹਾ ਝਿੜਕ ਵੀ ਦੋਗੇ ਨਾ, ਘੂਰ ਵੀ ਦੋਗੇ, ਤੁਹਾਡੇ ਤੋਂ ਸਾਈਡ 'ਤੇ ਹੋ ਕੇ ਬਹਿ ਜਾਊਗਾ, ਤੁਹਾਨੂੰ ਬੁਲਾਊਗਾ ਨਹੀਂ। ਲੇਕਿਨ ਬੇਟੀਆਂ ਤੁਹਾਨੂੰ ਜਦੋਂ ਤੁਸੀਂ ਬਾਹਰ ਤੋਂ ਆਏ, ਪਾਣੀ ਦਾ ਗਲਾਸ ਲੈ ਕੇ ਆਉਣਾ।
ਜਦੋਂ ਕੁੜੀਆਂ ਨੇ ਘਰੇ ਜਨਮ ਲਿਆ, ਉਦੋਂ ਕਹਿਣ ਵਾਲੇ ਕਹਿੰਦੇ ਹੋਣਗੇ ਵੀ ਯਾਰ ਫਿਰ ਦੂਜੀ ਵੀ ਕੁੜੀ ਹੋ ਗਈ।
ਇਹ ਮੇਰੀ ਬੇਟੀ ਹੋਈ ਹੈ ਜੀ, ਮੈਂ ਰਸਗੁੱਲੇ ਵੰਡੇ ਸੀ ਪਹਿਲੀ ਦਿਨ ਜਦੋਂ ਇਹ ਬੇਟੀ ਹੋਈ ਹੈ, ਮੈਂ ਰਸਗੁੱਲੇ ਵੰਡੇ।
ਰਸਗੁੱਲਿਆਂ ਦਾ ਮੁੱਲ ਮੋੜਤਾ ਕੁੜੀ।
ਬਸ ਤੁਸੀਂ ਦੇਖ ਰਹੇ ਹੋ ਜੀ, ਕੋਈ ਸ਼ੱਕ ਨਹੀਂ। ਸਾਡੇ ਪਿਤਾ ਜੀ ਤੁਸੀਂ ਦੇਖ ਲਏ, ਨਾਲ ਖੜ੍ਹੇ ਆ, ਬਚਪਨ ਤੋਂ ਸਾਨੂੰ ਇਹਨਾਂ ਨੇ ਪਾਲਿਆ, ਹੁਣ ਵੀ ਪਾਲ ਹੀ ਰਹੇ ਆ। ਕੋਈ ਅਸੀਂ ਨਹੀਂ ਉਹਨਾਂ ਨੂੰ ਪਾਲ ਰਹੇ, ਹੁਣ ਵੀ ਸਾਨੂੰ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ। ਅਤੇ ਅਸੀਂ ਤਾਂ ਇਹਨਾਂ ਦਾ ਕਦੀ ਦੇਣ ਦੇ ਨਹੀਂ ਸਕਦੇ। ਜਿਹੜਾ ਬੰਦਾ ਕੋਈ ਇਹੋ ਜਿਹੀ ਕੋਸ਼ਿਸ਼ ਕਰਦਾ ਵੀ ਹੈ ਕੋਈ ਭਰੂਣ ਹੱਤਿਆ ਦੀ ਜਾਂ ਕੋਈ ਹੋਰ ਮਨ 'ਚ ਇਹੋ ਜਿਹਾ ਥੋਟ ਲੈ ਕੇ ਆਉਂਦਾ, ਮੇਰੇ ਕੋਲ ਦੋ ਬੇਟੀਆਂ ਜਾਂ ਤਿੰਨ ਹੋ ਗਈਆਂ, ਕਦੇ ਨਾ ਸੋਚੋ, ਇਹਨਾਂ ਦੀ ਕਿਸਮਤ ਪਰਮਾਤਮਾ ਨੇ ਆਪ ਨਾਲ ਲਿਖ ਕੇ ਭੇਜੀ ਹੈ। ਤੁਹਾਡਾ ਕੰਮ ਵਧੇਗਾ, ਘਟੇਗਾ ਨਹੀਂ ਕਦੇ ਵੀ। ਇਹ ਮੇਰਾ ਮੇਰਾ ਯਕੀਨ। ਜਦੋਂ ਸ੍ਰਿਸ਼ਟੀ ਰਚਨਾ ਵਾਲੇ ਨੇ ਸਾਰਾ ਕੁਝ ਦੱਸਤਾ, ਫਿਰ ਅਸੀਂ ਕੌਣ ਹੁੰਦੇ ਜੀ ਮਾੜਾ ਕਹਿਣ ਵਾਲੇ? ਠੀਕ ਹੈ ਜੀ, ਸਾਡਾ ਤਾਂ ਮਤਲਬ ਹੀ ਨਹੀਂ ਬਣਦਾ। ਗੁਰੂ ਨਾਨਕ ਦੇਵ ਜੀ ਕਹਿ ਕੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਮੈਂ ਕੌਣ ਹੈ ਕਹਿਣੇ ਵਾਲਾ?
ਤਾਂ ਜਿਹੜੇ ਕਾਲਜ ਤੁਸੀਂ ਪੜ੍ਹਦੇ ਹੋ, ਉੱਥੇ ਬੜੇ ਅਮੀਰ ਲੋਕਾਂ ਦੇ ਬੱਚੇ ਆਉਂਦੇ ਨੇ, ਹੈ ਨਾ? ਤੁਸੀਂ ਕਾਲਜ ਪੜ੍ਹਨ ਤੋਂ ਬਾਅਦ ਇੱਥੇ ਪਰਿਵਾਰ ਚ ਆਉਂਦੇ ਹੋ, ਮਨ ਚ ਆਉਂਦਾ ਨਹੀਂ ਕਿ ਮੈਂ ਵੀ ਉਹਨਾਂ ਵਰਗੇ ਸੁਪਨੇ ਪਾਲਾਂ ਜਾਂ ਫਿਰ ਜਿੱਦਾਂ ਦੇ ਕਲੱਬਾਂ ਪੱਬਾਂ 'ਚ ਜਾਂਦੇ ਨੇ?
ਨਹੀਂ ਨਹੀਂ, ਸਾਨੂੰ ਸਾਡੇ ਡੈਡੀ ਜ਼ਿਆਦਾ ਪਿਆਰੇ ਨੇ, ਉਹਨਾਂ ਵਰਗੇ ਸਾਡੇ ਸੁਪਨੇ ਨਹੀਂ ਹੈਗੇ। ਸਾਨੂੰ ਇਹ ਹੈ ਕਿ ਜ- ਮਤਲਬ ਕਿ ਜਿੰਨਾ ਉੱਚਾ ਮਤਲਬ ਜਾ ਸਕਦੇ ਅਸੀਂ ਉਨਾ ਉੱਚਾ ਜਾਈਏ, ਪੜ੍ਹੀਏ ਲਿਖੀਏ। ਉੱਥੇ ਤਾਂ ਕਾਲਜ 'ਚ ਤਾਂ ਬੱਚੇ ਬਹੁਤ ਕੁਛ ਕਰਦੇ ਨੇ, ਸਾਡੇ ਇੱਦਾਂ ਦੇ ਨਹੀਂ ਹੈਗੇ ਅਰਮਾਨ।
ਆਪਣੀ ਕੁੜੀਆਂ ਨੂੰ ਤਕੜਾ ਕਰ ਰਹੇ ਹੋ ਕਿ ਗਾਂਹ ਵਿਆਹ ਵਿਆਹ ਤੋਂ ਬਾਅਦ ਜਿੱਦਾਂ ਦੇ ਵੀ ਹਾਲਾਤ ਹੋਣ, ਇਹਨਾਂ ਨੇ ਉਹ ਹਾਲਾਤਾਂ ਦਾ ਸਾਹਮਣਾ ਕਰ ਲੈਣਾ?
ਬਿਲਕੁਲ ਜੀ, ਮੇਰੀ ਤਾਂ ਇਹੀ ਸਿੱਖਿਆ ਹੈਗੀ ਵੀ ਜਿਹੜਾ ਵੀ ਤੁਹਾਨੂੰ ਜਿੱਦਾਂ ਦਾ ਵੀ ਕੋਈ ਸਮਾਂ ਹੁੰਦਾ, ਉਹਨੂੰ ਹੱਸ ਕੇ ਗੁਜ਼ਾਰਨਾ ਹੈ, ਤਗੜੇ ਰਹਿਣਾ ਹੈਗਾ ਅਤੇ ਅਡੋਲ ਰਹਿਣਾ ਹੈਗਾ। ਜੀਵਨ ਦੇ ਵਿੱਚ ਉਤਾਰ ਚੜ੍ਹਾਅ ਚੱਲਦੇ ਰਹਿੰਦੇ ਹੈਗੇ, ਵਾਧੇ ਘਾਟੇ ਆਉਂਦੇ ਰਹਿੰਦੇ ਹੈਗੇ।
ਮਜ਼ਾ ਹੀ ਸਾਨੂੰ ਇਹਨਾਂ ਨਾਲ ਆਉਂਦਾ ਆ ਕੇ, ਪਾਪਾ ਨਾਲ, ਇਹਨਾਂ ਦਾਦੂ ਨਾਲ, ਸਾਰੇ ਆਉਂਦੇ ਆ, ਹੱਸਦੇ ਆ, ਖੇਡਦੇ ਆ ਸਾਰੇ, ਮਤਲਬ ਇੰਜੋਏ ਵੀ ਕਰਦੇ, ਨਾਲ ਨਾਲ ਕਿਰਤ ਵੀ ਕਰਦੇ।
ਅਸੀਂ ਇੱਥੇ ਵਧੀਆ ਦਿਹਾੜੀ ਬਣਾ ਲੈਂਦੇ ਹਾਂ ਜੀ, ਮਿਹਨਤ ਕਰੀਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਵਧੀਆ ਬਣ ਜਾਂਦਾ ਹੈਗਾ। ਸਾਰਾ ਕੁਛ ਹੈਗਾ ਇੱਥੇ, ਕੀ ਨਹੀਂ ਹੈਗਾ ਜੀ। ਜੇ ਕਮਾਉਣਾ ਚਾਹੋ, ਨਹੀਂ ਕਰਨਾ ਤੇ ਚਾਲੀ ਲੱਖ ਲਾ ਕੇ ਬਾਹਰ ਜਾ ਕੇ ਵੀ ਤਾਂ ਤੁਸੀਂ ਟੋਇਲਟ ਨਹੀਂ ਸਾਫ਼ ਕਰਨੀ ਹੈ। ਪਰ ਸਾਡੇ ਕੋਲੋਂ ਅੱਜ ਤੱਕ ਕੋਈ ਭੁੱਖਾ ਨਹੀਂ ਗਿਆ ਹੈਗਾ। ਅਸੀਂ ਇੱਕ ਦਿਨ ਜ਼ਰੂਰ ਗਏ ਇੱਥੋਂ, ਪ੍ਰਸ਼ਾਦਾ ਖਤਮ ਹੋ ਗਿਆ ਸੀ। ਲਾਸਟ ਇੱਕ ਵੀਰ ਆਇਆ ਜੀ, ਕਹਿੰਦਾ ਵੀ ਮੈਂ ਪ੍ਰਸ਼ਾਦਾ ਛਕਣਾ, ਵੀ ਮੈਨੂੰ ਭੁੱਖ ਲੱਗੀ ਵੀ। ਮੈਂ ਕਿਹਾ ਇਹਨਾਂ ਨੂੰ ਬੱਚਿਆਂ ਨੂੰ ਵੀ ਮੇਰਾ ਪਿਆ ਜਿਹੜਾ ਰੱਖਿਆ ਵਾ, ਇਹਨੂੰ ਵੀਰ ਨੂੰ ਦੇ ਦਿਓ।
ਇੱਥੇ ਜੰਗਲ ਹੁੰਦਾ ਸੀਗਾ ਹਨਾ, ਸਾਰਾ ਪਿੱਛੇ ਜੰਗਲ, ਖਾਲੀ ਥਾਂ, ਸੱਥਾਂ ਸੀ ਇਸ ਪਿੰਡ ਦੀਆਂ।
ਮੈਂ ਤੁਹਾਨੂੰ ਦੱਸਦਾ ਜੀ, ਆਹ ਸਾਹਮਣੇ ਜਿਹੜੀ ਮਾਰਕੀਟ ਹੈ, ਇਹ ਸਾਡੇ ਬਜ਼ੁਰਗਾਂ ਦੀ ਸ਼ਮਸ਼ਾਨ ਘਾਟ ਹੈ ਜੀ, ਸਾਰੇ ਪਿੰਡ ਦੀ ਸ਼ਮਸ਼ਾਨ ਘਾਟ ਸੀ।
ਤੁਹਾਡਾ ਪਿੰਡ ਉਜੜ ਗਿਆ, ਤੁਹਾਡਾ ਪਿੰਡ ਸੀਗਾ, ਪਰ ਤੁਸੀਂ ਆਪਣੀ ਬੋਲੀ ਸਾਂਭ ਕੇ ਰੱਖੀ।
ਨਹੀਂ ਜੀ, ਦੇਖੋ ਅਸੀਂ ਸਾਰਾ ਕੁਝ ਸਾਂਭ ਕੇ ਰੱਖਿਆ ਵਾ ਜੀ। ਹਾਂ, ਹਮ ਹਮੇ ਸਾਰਾ ਕੁਝ ਸਾਂਭ ਕੇ ਰੱਖਿਆ ਵਾ ਜੀ, ਬੋਲੀ ਵੀ ਸਾਂਭ ਕੇ ਰੱਖੀ ਵੀ ਹੈ, ਵਿਰਸਾ ਵੀ ਸਾਰਾ ਕੁਝ ਹਮੇ ਸਾਰੇ ਮਤਲਬ ਹੈ ਵੀ ਪੈਂਟ ਕਮੀਜ਼ ਵੀ ਪਾ ਲਿਆ, ਕੁੜਤਾ ਪਜਾਮਾ ਵੀ ਪਾ ਲਿਆ, ਚਾਦਰਾ ਵੀ ਲਾ ਲਿਆਂਗੇ ਜੀ। ਸਵਾਦ ਵਾ ਜੋ ਮਰਜ਼ੀ ਕਹਾ ਲਈ ਜੀ। ਤਾਂ ਹੁਣ ਸ਼ਹਿਰਦਾਰੀ ਕਰਕੇ ਮਾੜਾ ਮੋਟਾ ਹੋ ਜੀ, ਰੰਗ ਦਾ ਬ- ਬਦਲਣਾ ਹੋਵੇਗਾ। ਮਾਰਾ ਤਾਂ ਬੋਲੀ ਬਹੁਤ ਵਧੀਆ ਹੈਗੀ ਜੀ, ਜਾਂ ਲੋਕ ਸੁਣ ਕੇ ਨਾ ਖੜ ਜਾਣਗੇ ਵੀ ਥੰਮੇ ਕਿਆ ਕਹਿ ਰਹੇ ਆ ਯਾਰ।
ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਅੱਜ ਮਿੱਟੀ ਨਾਲ ਜੁੜਿਆ ਉਹ ਪਰਿਵਾਰ ਤੁਹਾਨੂੰ ਦਿਖਾਵਾਂਗੇ ਜਿਹਨੂੰ ਮਿਲ ਕੇ ਤੁਹਾਡਾ ਦਿਲ ਖੁਸ਼ ਹੋ ਜਾਊਗਾ। ਅੱਜ ਇੰਨੀ ਜ਼ਿਆਦਾ ਗਰਮੀ, ਤਰਤਾਲੀ ਦੇ ਕਰੀਬ ਟੈਂਪਰੇਚਰ ਪਹੁੰਚਿਆ ਹੋਇਆ, ਏਸੀ ਨੇ ਵੀ ਕੰਮ ਕਰਨਾ ਬੰਦ ਕਰਤਾ ਤੇ ਉਸ ਦਿਸ਼ਾ 'ਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਹੈ ਇਕੱਠੇ ਨੇ, ਤਿੰਨ ਪੀੜ੍ਹੀਆਂ ਇਕੱਠੀਆਂ ਹੀ ਇੱਕ ਥਾਂ ਦੇ ਉੱਤੇ ਕੰਮ ਕਰ ਰਹੀਆਂ। ਪੰਜਾਬ ਦਾ ਵਿਰਾਸਤੀ ਭੋਜਨ ਬਣਾ ਰਹੇ ਨੇ ਇਹ, makki di roti, saro da saag. ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਮੁਖੀ, ਜਿਹਨੂੰ ਕਹਿ ਸਕਦੇ ਬਾਬਾ ਜਾਂ ਦਾਦਾ ਜੀ। ਅਤੇ ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ?
ਵਧੀਆ ਜੀ ਵਧੀਆ, ਫਸਟ ਕਲਾਸ ਜੀ।
ਬੜਾ ਸੋਹਣਾ ਲੱਗਾ ਪੂਰਾ ਪਰਿਵਾਰ ਇਕੱਠਾ ਕੰਮ ਕਰਦੇ।
ਇਸ ਤਰ੍ਹਾਂ ਜੀ ਬਸ ਪਰਮਾਤਮਾ ਦੀ ਮਿਹਰ ਹੈ, ਸ਼ੁਕਰ ਹੈ ਉਸਦਾ ਪਰਮਾਤਮਾ ਦਾ।
ਬਾਬੇ ਨਾਨਕ ਦਾ ਕਿਰਤ ਕਰੋ ਸਿਧਾਂਤ।
ਹਾਂਜੀ ਹਾਂਜੀ, ਇਹ ਤਾਂ ਫਿਰ ਹੈ ਹੀ ਹੈ, ਲਿਖਿਆ ਹੋਇਆ।
ਹੂੰ ਅਸੀਂ ਦੇਖ ਰਹੇ ਸੀਗੇ ਛੋਟੀ ਭੈਣ ਸਾਡੀ, ਦੇਖੋ ਕਿ ਨਾਲ ਦੀ ਨਾਲ ਮੱਕੀ ਦਾ ਆਟਾ ਗੁੰਨ ਕੇ ਤੇ ਨਾਲ ਦੀ ਨਾਲ ਤਾਜ਼ੇ ਪੇੜੇ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਵਧੀਆ, ਤੁਸੀਂ ਦੱਸੋ?
ਨਾਮ ਕੀ ਤੁਹਾਡਾ?
ਕੋਮਲਪ੍ਰੀਤ ਕੌਰ।
ਕੋਮਲ, ਬੜੀ ਸਫਾਈ ਦੇ ਨਾਲ, ਜਿਹੜੀ ਉਮਰ ਦੇ ਵਿੱਚ ਕਹਿੰਦੇ ਵੀ ਰੀਝਾਂ ਪੂਰੀਆਂ ਕਰੀਦੀਆਂ ਹੁੰਦੀਆਂ, ਪਰਿਵਾਰ ਤੋਂ ਪੈਸੇ ਮੰਗੀਦੇ, ਪਾਕਟ ਮਨੀ, ਉਸ ਉਮਰ 'ਚ ਤੁਸੀਂ ਕੰਮ ਕਰ ਰਹੇ ਹੋ।
ਹਾਂਜੀ।
ਕਿਵੇਂ ਮਨ 'ਚ ਆਇਆ ਕੀਤਾ ਜਾਵੇ?
ਮੰਮਾ ਦਾ ਪੈਸ਼ਨ ਸੀਗਾ।
ਅੱਛਾ, ਤੇ ਮੰਮੀ ਦਾ ਪੈਸ਼ਨ ਤੁਸੀਂ ਪੂਰਾ ਕਰ ਰਹੇ ਹੋ।
ਹਾਂਜੀ। ਹਾਂਜੀ।
ਸੋ ਇਹ ਦੇਖੋ ਕੰਮ 'ਚ ਰੁੱਝਿਆ ਹੋਇਆ, ਉਹਨਾਂ ਨੂੰ ਰੋਕਣ ਨੂੰ ਜੀ ਨਹੀਂ ਕਰਦਾ ਕਿਉਂਕਿ ਕੰਮ ਕਰਦੇ ਵਧੀਆ ਲੱਗਦੇ ਨੇ। ਉਹ ਛੋਟਾ ਸਿੰਘ ਦੇਖੋ, ਇਹ ਭਾਈ ਹੈ ਇਹਨਾਂ ਦਾ, ਚਟਨੀ ਪੈਕ ਕਰ ਰਿਹਾ ਹੈ। ਸੋ ਇੱਕ ਛੋਟੀ ਭੈਣ ਹੈ, ਉਹ ਰੋਟੀ ਬਣਾ। ਵੀਰੇ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫੂਡ ਬਾਈ, ਇੱਕ ਪਹਿਲੀ ਗੱਲ ਤਾਂ ਤੁਹਾਨੂੰ ਦੇਖ ਕੇ ਬੜੀ ਖੁਸ਼, ਸਾਬਤ ਸੂਰਤ ਤੋਂ ਅੰਮ੍ਰਿਤ ਤੁਸੀਂ ਛਕਿਆ ਹੋਇਆ ਹੈ।
ਪੂਰਾ ਪਰਿਵਾਰ ਮਿਹਨਤ ਕਰ ਰਿਹਾ, ਕਿਰਤ ਕਰ ਰਿਹਾ।
ਹਾਂਜੀ, ਇਹ ਦੇਖੋ ਜੀ, ਕਿਰਤ ਕਰਨਾ ਤਾਂ ਸਾਨੂੰ ਬਾਬੇ ਨਾਨਕ ਨੇ ਦੱਸਿਆ ਜੀ। ਇਹ ਸਿੱਖੀ ਸਿਧਾਂਤ ਦਾ ਮੁੱਢਲਾ ਪਹਿਲਾ ਇਹ ਕਰਮ ਹੈ ਜਿਹੜਾ ਬਾਬਾ ਨਾਨਕ ਜੀ ਨੇ ਦੱਸਿਆ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਜੀ।
ਕਿਰਤ ਕਰਨਾ ਸਾਡਾ ਕਰਮ ਹੈ ਜੀ।
ਹੂੰ
ਪਰਮਾਤਮਾ ਨੇ ਸਾਨੂੰ ਸਾਰਾ ਕੁਝ ਬਖਸ਼ਿਆ, ਹੱਥ ਪੈਰ ਬਖਸ਼ੇ, ਐਡੀ ਸੋਹਣੀ ਦੇਹ ਬਖਸ਼ੀ ਹੈ ਜੀ।
ਹੂੰ
ਅਸੀਂ ਕਿਰਤ ਨਹੀਂ ਕਰੂੰਗੇ ਫਿਰ ਤਾਂ ਮਾੜੀ ਗੱਲ ਹੈ ਜੀ। ਕਿਰਤ ਕਰਨਾ ਵੀ ਚਾਹੀਦੀ ਹੈ, ਦੂਜਿਆਂ ਨੂੰ ਵੀ ਪ੍ਰੇਰਿਤ ਕਰਨਾ ਚਾਹੀਦਾ ਕਿਰਤ ਕਰਨ ਵਾਸਤੇ।
ਹੂੰ
ਤੇ ਅਸੀਂ ਤੇ ਜੀ ਇਹੀ ਸੋਚਿਆ, ਆਪਣਾ ਪਰਿਵਾਰ ਪੂਰਾ ਉਰੇ ਖੜਾ ਕਰਿਆ ਵਾ ਵੀ ਕੁਛ ਪੰਜਾਬ ਵਾਸਤੇ ਇੱਥੇ ਕਰਕੇ ਦਿਖਾਈਏ। ਲੋਕੀ ਬਾਹਰ ਨੂੰ ਭੱਜੀ ਜਾਂਦੇ ਹੈ, ਆਪਦੀਆਂ ਜ਼ਮੀਨਾਂ ਵੇਚ ਕੇ, ਆਪਦੇ ਘਰ-ਬਾਰ ਵੇਚ ਕੇ।
ਹੂੰ
ਅਸੀਂ ਇੱਥੇ ਵਧੀਆ ਦਿਹਾੜੀ ਬਣਾ ਲੈਂਦੇ ਹਾਂ ਜੀ।
ਹੂੰ
ਮਿਹਨਤ ਕਰੀਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਵਧੀਆ ਬਣ ਜਾਂਦਾ ਹੈਗਾ। ਸਾਰਾ ਕੁਛ ਹੈਗਾ ਇੱਥੇ, ਕੀ ਨਹੀਂ ਹੈਗਾ ਜੀ, ਜੇ ਕਮਾਉਣਾ ਚਾਹੋ।
ਹੂੰ
ਨਹੀਂ ਕਰਨਾ ਤੇ ਚਾਲੀ ਲੱਖ ਲਾ ਕੇ ਬਾਹਰ ਜਾ ਕੇ ਵੀ ਤਾਂ ਤੁਸੀਂ ਟੋਇਲਟਾਂ ਹੀ ਸਾਫ਼ ਕਰਨੀਆਂ, ਉਹ ਤੁਸੀਂ ਇੱਥੇ ਵੀ ਸਾਰਾ ਕੁਛ ਕਰ ਸਕਦੇ ਹੋ।
ਹੂੰ
ਮੇਰੀ ਇਹੀ ਬੇਨਤੀ ਹੈ ਪੰਜਾਬ ਦੀ ਆਵਾਮ ਨੂੰ, ਪੰਜਾਬ ਦੀ ਜਨਤਾ ਨੂੰ, ਪੰਜਾਬ ਦੀ ਨੌਜਵਾਨੀ ਨੂੰ ਖਾਸ ਕਰਕੇ, ਬਾਹਰ ਨੂੰ ਭੱਜਣਾ ਬੰਦ ਕਰ ਦਿਓ, ਇੱਥੇ ਹੀ ਕੰਮ ਕਰੋ, ਆਪਣੇ ਹੱਥਾਂ ਦੇ ਉੱਪਰ ਸਾਰਾ ਕੰਮ ਲਓ, ਜ਼ਿੰਮੇਦਾਰ ਬਣੋ ਤੇ ਜ਼ਿੰਮੇਦਾਰ ਬਣ ਕੇ ਆਪਣੇ ਪੰਜਾਬ ਨੂੰ।
ਪੰਜ ਪੰਜ ਆਬਾਂ ਦਾ ਵਾਰਸ ਭੁੱਖਾ ਤਾਂ ਨਹੀਂ ਮਰਦਾ ਉਰੇ।
ਨਹੀਂ ਜੀ ਨਹੀਂ, ਇਹ ਗੁਰੂ ਪੀਰਾਂ ਦੀ ਧਰਤੀ ਹੈ, ਇੱਥੇ ਭੁੱਖਾ ਮਰਨ ਦਾ ਕੋਈ ਮਤਲਬ ਹੀ ਨਹੀਂ ਹੈਗਾ ਜੀ। ਪੰਜਾਬ 'ਚ ਤਾਂ ਬਾਹਰੋਂ ਆ ਕੇ ਲੋਕੀ ਇੰਨਾ ਕੁਛ ਬਣਾ ਕੇ, ਤੁਸੀਂ ਪੰਜਾਬ ਦੇ ਹੋ ਕੇ ਦੱਸੋ ਇੱਥੇ ਕਿੱਥੇ ਭੁੱਖੇ ਮਰ ਜਾਓਗੇ?
ਹੂੰ
ਇੱਥੇ ਤਾਂ ਵੈਸੇ ਹੀ ਬੰਦਾ ਦੇਖੋ, ਜਿਹੜਾ ਬੰਦਾ ਪੰਜਾਬ ਦੀ ਧਰਤੀ ਤੇ ਪੈਦਾ ਹੋ ਗਿਆ ਉਹ ਸਮਝੋ ਇੱਕ ਵਡਭਾਗੀ ਹੈ।
ਹੂੰ
ਇੱਥੇ ਤੁਸੀਂ ਜੇ ਤੁਸੀਂ ਸੇਵਾ ਕਰਨ ਵੀ ਚਲੇ ਜਾਓਗੇ ਗੁਰੂ ਘਰ, ਨਾ ਵੀ ਕਿਰਤ ਕਰੋ ਰੋਜ਼, ਤੁਹਾਨੂੰ ਤਾਂ ਵੀ ਪ੍ਰਸ਼ਾਦਾ ਮਿਲ ਜੂਗਾ।
ਹੂੰ
ਮਤਲਬ ਇੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਬੜੀ ਕਿਸਮਤ ਆ ਤੁਹਾਡੀ, ਤੁਹਾਡੇ ਬੱਚੇ ਆ ਫੁੱਲਾਂ ਵਰਗੀਆਂ ਤੁਹਾਡੀਆਂ ਕੁੜੀਆਂ ਨੇ, ਮੋਢੇ ਨਾਲ ਮੋਢਾ ਲਾ ਕੇ ਖੜੀਆਂ। ਭਰੂਣ ਹੱਤਿਆ ਵੀ ਆਪਾਂ ਸੁਣਦੇ ਆ, ਲੋਕੀ ਕੁੜੀਆਂ ਨੂੰ ਕੁੱਖਾਂ ਦੇ ਵਿੱਚ ਹੀ ਮਰਾ ਦਿੰਦੇ ਆ, ਪਰ ਤੁਹਾਡੀਆਂ ਕੁੜੀਆਂ ਤੁਹਾਡੇ ਨਾਲ ਮੋਢਾ ਲਾ ਕੇ, ਬੜੀ ਕਿਸਮਤ ਹੈ ਤੁਹਾਡੀ।
ਦੇਖੋ ਜੀ, ਮੈਂ ਤਾਂ ਇਹਨਾਂ ਨੂੰ ਕਦੀ ਕੁੜੀਆਂ ਸਮਝਿਆ ਹੀ ਨਹੀਂ ਹੈ ਜੀ। ਜਦੋਂ ਵੀ ਮੇਰੇ ਕੋਲ ਬੇਟੀਆਂ ਹੋਈਆਂ ਜੀ, ਜਿੰਨਾ ਮੇਰਾ ਪਿਆਰ ਬੇਟੇ ਨੂੰ ਹੈ, ਅੱਜ ਤੱਕ ਮੈਂ ਉਹਨਾਂ ਤੋਂ ਵੱਧ ਇਹਨਾਂ ਨੂੰ ਕਰਿਆ ਹੈਗਾ, ਉਹ ਮੈਨੂੰ ਪਤਾ ਹੈ। ਬਾਕੀ ਲੋਕੀ ਕਹਿ ਦਿੰਦੇ ਹੈ। ਇਹ ਖੜੀਆਂ ਜੀ ਤੁਹਾਡੇ ਮੂਹਰੇ, ਇਹਨਾਂ ਨੂੰ ਪੁੱਛ ਲਓ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਵੀ। ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਛ ਹੈਗਾ, ਘਰੇ ਬਣਿਆ ਹੋਇਆ ਹੈਗਾ। ਫਿਰ ਵੀ ਅਸੀਂ ਕਿਰਤ ਕਰਨਾ ਆਪਣਾ ਫਰਜ਼ ਸਮਝਦੇ ਹਾਂ। ਦੇਖੋ, ਮੈਂ ਇੱਥੇ ਹੁਣ ਕੰਮ ਕਰਕੇ ਆਇਆ ਜੀ, ਸਾਰਾ ਦਿਨ ਦਿਹਾੜੀ ਲਾ ਕੇ ਇੱਥੇ ਹੁਣ ਸ਼ਾਮ ਨੂੰ ਇਹ ਕੰਮ ਕਰ। ਮੈਂ ਦਿਨੇ ਵੀ ਸਵੇਰ ਤੋਂ ਅੱਠ ਵਜੇ ਤੋਂ ਲੈ ਕੇ ਛੇ ਵਜੇ ਤੱਕ ਕੰਮ ਕਰਕੇ ਆਇਆ ਆਪਦਾ ਜਿਹੜਾ ਆਪਣਾ ਕੰਮ ਕਰਦੇ ਹਾਂ ਅਸੀਂ, ਤੇ ਉਸ ਤੋਂ ਬਾਅਦ ਆਪਣਾ ਉਰੇ ਕੰਮ ਕਰ ਰਹੇ ਹਾਂ ਜੀ। ਤੇ
ਬਈ ਗੱਲ ਠੀਕ ਆ ਵੀ ਕੁੜੀਆਂ ਜਿਹੜੀਆਂ ਮਾਂ-ਬਾਪ ਦਾ ਮੁੰਡਿਆਂ ਤੋਂ ਵੱਧ ਕੇ ਕਰਦੀਆਂ?
ਹਾਂਜੀ, ਇਹ ਇਹ ਸੱਚ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਜਿਹੜੀ ਕੁੜੀ ਹੈ ਜੀ, ਉਹ ਆਪਣੇ ਮਾਂ ਦਾ ਤੇ ਆਪਦੇ ਪਿਓ ਦਾ ਮੁੰਡੇ ਨਾਲੋਂ ਵੱਧ ਕਰੂਗੀ। ਤੇ ਇਹ ਨਹੀਂ ਹੈਗਾ, ਇਹ ਨੇਚਰ 'ਚ ਹੀ ਹੁੰਦਾ ਇਹਨਾਂ ਦੇ, ਪਰਮਾਤਮਾ ਦੀ ਬਖਸ਼ਿਸ਼। ਕੋਈ ਅਸੀਂ ਭਾਵੇਂ ਕੁਛ ਵੀ ਕਹੀ ਜਾਈਏ, ਮਾਂ ਬਾਪ ਗਰਮ ਵੀ ਹੋ ਜਾਂਦਾ, ਪਰ ਬੱਚਾ ਫਿਰ ਮੁੰਡਾ ਤੁਹਾਡੇ ਤੋਂ ਵੱਖ ਹੋ ਕੇ ਬਹਿ ਜਾਊਗਾ। ਜੇ ਤੁਸੀਂ ਉਹਨੂੰ ਥੋੜ੍ਹਾ ਝਿੜਕ ਵੀ ਦੋਗੇ ਨਾ, ਘੂਰ ਵੀ ਦੋਗੇ, ਤੁਹਾਡੇ ਤੋਂ ਸਾਈਡ 'ਤੇ ਹੋ ਕੇ ਬਹਿ ਜਾਊਗਾ, ਤੁਹਾਨੂੰ ਬੁਲਾਊਗਾ ਨਹੀਂ। ਲੇਕਿਨ ਬੇਟੀਆਂ ਤੁਹਾਨੂੰ ਜਦੋਂ ਤੁਸੀਂ ਬਾਹਰ ਤੋਂ ਆਏ ਪਾਣੀ ਦਾ ਗਲਾਸ ਲੈ ਕੇ ਆਉਣਾ, ਵੀ ਮੇਰਾ ਡੈਡੀ ਆ ਗਿਆ। ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਬੇਟੀਆਂ ਹਮੇਸ਼ਾ ਹੀ ਜ਼ਿਆਦਾ ਕਰਦੀਆਂ ਗੀਆਂ। ਤੇ ਮੇਰੀ ਤਾਂ ਇੱਕ ਅਪੀਲ ਹੀ ਹੈ ਵੀ ਜਿਹੜਾ ਬੰਦਾ ਕੋਈ ਇਹੋ ਜਿਹੀ ਕੋਸ਼ਿਸ਼ ਕਰਦਾ ਵੀ ਹੈ ਕੋਈ ਭਰੂਣ ਹੱਤਿਆ ਦੀ ਜਾਂ ਕੋਈ ਹੋਰ ਮਨ 'ਚ ਇਹੋ ਜਿਹਾ ਥਾਟ ਲੈ ਕੇ ਆਉਂਦਾ ਮੇਰੇ ਕੋਲ ਦੋ ਬੇਟੀਆਂ ਜਾਂ ਤਿੰਨ ਹੋ ਗਈਆਂ, ਕਦੇ ਨਾ ਸੋਚੋ ਇਹਨਾਂ ਦੀ ਕਿਸਮਤ ਪਰਮਾਤਮਾ ਨੇ ਆਪ ਨਾਲ ਲਿਖ ਕੇ ਭੇਜੀ ਹੈ। ਤੁਹਾਡਾ ਕੰਮ ਵਧੇਗਾ, ਘਟੇਗਾ ਨਹੀਂ ਕਦੇ ਵੀ। ਇਹ ਮੇਰਾ ਮੇਰਾ ਯਕੀਨ।
ਬਾਈ ਕਹਿੰਦੇ ਕਿ ਜਿਹੜੇ ਪਰਿਵਾਰ ਦਾ ਮੁਖੀ ਚੰਗ ਸਿਆਣਾ ਹੋਵੇ, ਪਰਿਵਾਰ ਜੁੜ ਕੇ ਰਹਿੰਦਾ ਹੈ। ਤੁਹਾਡੇ ਪਿਤਾ ਜੀ ਰੋਟੀਆਂ ਆਪ ਨਾਲ ਤਲਾ ਰਹੇ ਨੇ, ਤੁਹਾਡੇ ਪਰਿਵਾਰ ਨੂੰ ਨਜ਼ਰ ਨਾ ਲੱਗੇ, ਐਂ ਤੁਹਾਡੀ ਬਰਕਤ ਬਣੀ ਰਵੇ। ਇਹ ਪਰਿਵਾਰ ਦਾ ਪਰਿਵਾਰ ਦਾ ਪਰਿਵਾਰ ਜੁੜੇ ਰਹਿਣ। ਕੀ ਸਮਝਦੇ ਹੋ ਕਿ ਪਰਿਵਾਰ 'ਚ ਆਹ ਚੀਜ਼ ਹੋਣੀ ਬਹੁਤ ਜ਼ਰੂਰੀ ਹੈ? ਅੱਜ ਕੱਲ੍ਹ ਦੇਖਦੇ ਹੋ ਕਿ ਪਰਿਵਾਰਾਂ 'ਚ ਕਲੇਸ਼ ਬਹੁਤ, ਸ਼ਰੀਕੇਬਾਜ਼ੀ ਬਹੁਤ ਹੋਈ ਪਈ, ਲੋਕ ਲੜਦੇ ਨੇ। ਪਰਿਵਾਰ ਆਪਸ 'ਚ ਰਲ ਕੇ ਰਹਿਣ, ਪਿਆਰ ਕਿਵੇਂ ਵੱਧਦਾ ਪਰਿਵਾਰਾਂ 'ਚ?
ਦੇਖੋ ਜੀ, ਸਾਨੂੰ ਤਾਂ ਸਾਡੇ ਮਾਂ-ਬਾਪ ਨੇ ਇਹੀ ਸਿਖਾਇਆ ਜੀ ਵੀ ਹਰ ਇੱਕ ਬੰਦੇ ਦੀ ਇੱਜ਼ਤ ਕਰੋ, ਛੋਟੇ ਨੂੰ ਪਿਆਰ ਨਾਲ ਬੁਲਾਓ, ਬੜੇ ਦੀ ਇੱਜ਼ਤ ਕਰੋ।
ਹੂੰ
ਜਿੱਥੇ ਕੋਈ ਗੱਲ ਤੁਹਾਨੂੰ ਜਾਇਜ਼ ਲੱਗਦੀ ਹੈ ਕਹਿ ਦਿਓ, ਭਾਵੇਂ ਤੁਹਾਡਾ ਸਕਾ ਰਿਸ਼ਤੇਦਾਰ ਹੈ, ਤੁਹਾਨੂੰ ਤੁਹਾਡਾ ਭਰਾ ਹੈਗਾ।
ਹੂੰ ਹੂੰ
ਗਲਤ ਨੂੰ ਗਲਤ ਕਹਿਣਾ ਸਿੱਖੋ, ਸਹੀ ਨੂੰ ਸਹੀ ਕਹਿਣਾ ਸਿੱਖੋ।
ਹੂੰ
ਠੀਕ ਹੈ ਜੀ, ਇਹ ਨਹੀਂ ਹੈਗਾ ਤੁਸੀਂ ਕਿਸੇ ਦੇ ਮਗਰ ਲੱਗ ਕੇ ਗਲਤ ਨੂੰ ਗਲਤ ਕਹੋ। ਜਿੱਥੇ ਕੋਈ ਗੱਲ ਜਾਇਜ਼ ਹੈ, ਅਸੀਂ ਤਾਂ ਇਹੀ ਕੰਮ ਕਰਦੇ ਹਾਂ ਜੀ। ਸਾਡੇ ਨਾਲ ਤਾਂ ਭਾਵੇਂ ਕੋਈ ਗੁੱਸਾ ਕਰੇ, ਭਾਵੇਂ ਗਿੱਲਾ ਕਰੇ, ਜਿਹੜੀ ਗੱਲ ਜਾਇਜ਼ ਹੈ ਜਾਇਜ਼ ਨੂੰ ਜਾਇਜ਼ ਕਹਿਣੀ ਹੈ ਜੀ, ਨਜਾਇਜ਼ ਨੂੰ ਨਜਾਇਜ਼ ਕਹਿਣੀ ਹੈ। ਬਾਕੀ ਸਾਡੇ ਪਿਤਾ ਜੀ ਤੁਸੀਂ ਦੇਖ ਲਏ ਨਾਲ ਖੜ੍ਹੇ ਆ, ਬਚਪਨ ਤੋਂ ਸਾਨੂੰ ਇਹਨਾਂ ਨੇ ਪਾਲਿਆ, ਹੁਣ ਵੀ ਪਾਲ ਹੀ ਰਹੇ, ਹੁਣ ਵੀ ਪਾਲ ਰਹੇ। ਕੋਈ ਅਸੀਂ ਨਹੀਂ ਉਹਨਾਂ ਨੂੰ ਪਾਲ ਰਹੇ, ਹੁਣ ਵੀ ਸਾਨੂੰ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਹੂੰ।
ਤੇ ਅਸੀਂ ਤਾਂ ਇਹਨਾਂ ਦਾ ਕਦੀ ਦੇਣ ਦੇ ਨਹੀਂ ਸਕਦੇ। ਜਿਹੜੇ ਬਾਕੀ ਲੋਕ ਕਹੀ ਜਾਂਦੇ ਆ ਵੀ ਸਾਨੂੰ ਇਹ ਮੇਰੇ ਮਾਂ ਬਾਪ ਨੇ ਕੁਛ ਦਿਆ ਨਹੀਂ ਹੈਗਾ।
ਤੁਹਾਡੇ ਬਾਪੂ ਨੇ ਤੁਹਾਨੂੰ ਮਿਹਨਤ ਦੀ ਖਵਾਈ ਹੈ, ਤੁਹਾਡੇ 'ਚ ਬੋਲ ਰਹੀ ਹੈ, ਗਾਂਹ ਤੁਹਾਡੇ ਬੱਚਿਆਂ 'ਚ ਬੋਲ ਰਹੀ ਹੈ।
ਮਿਹਨਤ ਦੀ ਖਵਾਈ ਹੈ ਜੀ, ਮਿਹਨਤ ਦੀ ਖਵਾਈ ਹੈ ਜੀ, ਤੇ ਮਿਹਨਤ ਦੀ ਹੀ ਸਾਨੂੰ ਦੱਸਿਆ ਹੈ।
ਹੂੰ
ਅਸੀਂ ਕਰ ਵੀ ਰਹੇ ਹਾਂ। ਅਸੀਂ ਇਹੀ ਇਹੀ ਗੱਲ ਆਪਣੇ ਬੱਚਿਆਂ ਨੂੰ ਅੱਜ ਤੱਕ ਕਹੀ ਹੈ ਵੀ ਕਿਰਤ ਕਰੋ ਬੇਟੇ, ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ।
ਹੂੰ ਬਾਈ, ਸਮਾਜ ਦੇ ਵਿੱਚ ਜਦੋਂ ਤੁਸੀਂ ਐ ਕੰਮ ਕਰਦੇ ਹੋ, ਪਰਿਵਾਰ ਨਾਲ ਕਰਦੇ ਹੋ, ਸਵਾਦ ਲੈਣ ਵਾਲੇ ਵੀ ਬਹੁਤ ਆਉਂਦੇ ਆ। ਤੁਹਾਨੂੰ ਵੀ ਕਿਤੇ ਲੋਕ ਕਹਿੰਦੇ ਹੋਣਗੇ ਵੀ ਦੇਖ ਜਵਾਨ ਕੁੜੀਆਂ ਵਾ, ਉਹਨਾਂ ਨੂੰ ਰੇਹੜੀ ਤੇ ਖਿਲਾਰਿਆ ਹੋਇਆ, ਉਹਨਾਂ ਤੋਂ ਕੰਮ ਕਰਾ ਰਿਹਾ।
ਇਹ ਤਾਂ ਸਰ ਸਾਡੀ ਮਾਨਸਿਕਤਾ ਹੈ,
ਹੂੰ
ਇਹ ਕਿਸੇ ਦੀ ਸੋਚ ਨੂੰ ਤਾਂ ਅਸੀਂ ਬਦਲ ਨਹੀਂ ਸਕਦੇ। ਕੁੜੀਆਂ ਕੀ ਨਹੀਂ ਕਰ ਸਕਦੀਆਂ? ਕਲਪਨਾ ਚਾਵਲਾ ਚੰਦ 'ਤੇ ਪਹੁੰਚ ਗਈ।
ਹੂੰ
ਹਾਂਜੀ, ਦੇਖੋ ਤੁਸੀਂ, ਬੱਚੇ ਅੱਜ ਕੱਲ੍ਹ ਮਤਲਬ ਕੁੜੀਆਂ ਜਿਹੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਤੇਜ਼ ਹੈ ਜੀ, ਹਰ ਇੱਕ ਕੰਮ ਦੇ ਵਿੱਚ ਅੱਗੇ ਹੈ।
ਹੂੰ ਹੂੰ
ਕੋਈ ਸ਼ਰਮ ਵਾਲੀ ਗੱਲ ਨਹੀਂ ਜੀ, ਇਹ ਕੋਈ ਗਲਤ ਕੰਮ ਥੋੜ੍ਹੀ ਕਰ ਰਹੀਆਂ ਜੀ, ਮਿਹਨਤ ਕਰ ਰਹੀਆਂ।
ਹੂੰ।
ਅਸੀਂ ਇਹ ਨਹੀਂ ਹੈਗਾ ਇਕੱਲਾ ਇੱਥੇ ਪ੍ਰਸ਼ਾਦਾ ਖਿਲਾ, ਜਦੋਂ ਸਾਡੇ ਘਰ ਬਣਦਾ ਕੀਰਤਨ ਬਕਾਇਦਾ ਨਾਲ ਲੱਗਿਆ ਹੁੰਦਾ, ਅਸੀਂ ਗੁਰਬਾਣੀ ਦਾ ਰਸ ਵੀ ਕੀਰਤਨ ਦੇ ਵਿੱਚ ਲੈ ਕੇ ਆਉਂਦੇ।
ਆਪਣੀ ਆਪਣੀ ਆਪ ਆਪ ਆਪਣੀ ਕੁੜੀਆਂ ਨੂੰ ਤਕੜਾ ਕਰ ਰਹੇ ਹੋ ਕਿ ਗਾਂਹ ਵਿਆਹ ਵਿਆਹ ਤੋਂ ਬਾਅਦ ਜਿੱਦਾਂ ਦੇ ਵੀ ਹਾਲਾਤ ਹੋਣ, ਇਹਨਾਂ ਨੇ ਉਹ ਹਾਲਾਤਾਂ ਦਾ ਸਾਹਮਣਾ ਕਰ ਲੈਣਾ?
ਬਿਲਕੁਲ ਜੀ, ਮੇਰੀ ਤਾਂ ਇਹੀ ਸਿੱਖਿਆ ਹੈ ਕਿ ਵੀ ਜਿਹੜਾ ਵੀ ਤੁਹਾਨੂੰ ਜਿੱਦਾਂ ਦਾ ਵੀ ਕੋਈ ਸਮਾਂ ਹੁੰਦਾ ਉਹਨੂੰ ਹੱਸ ਕੇ ਗੁਜ਼ਾਰਨਾ ਹੈਗਾ, ਤਗੜੇ ਰਹਿਣਾ ਹੈਗਾ ਤੇ ਅਡੋਲ ਰਹਿਣਾ ਹੈਗਾ।
ਹੂੰ ਹੂੰ ਹੂੰ।
ਜੀਵਨ ਦੇ ਵਿੱਚ ਉਤਾਰ ਚੜ੍ਹਾਅ ਚੱਲਦੇ ਰਹਿੰਦੇ ਹੈਗੇ, ਵਾਧੇ ਘਾਟੇ ਆਉਂਦੇ ਰਹਿੰਦੇ ਹੈਗੇ।
ਦੇਖਿਓ ਤਾਂ
ਬਥੇਰੇ ਦੇਖੇ ਆ ਜੀ। ਕੋਈ ਸਮਾਂ ਸੀਗਾ ਕੋਈ ਮਤਲਬ ਬੜੇ ਹਾਲਾਤ ਖਰਾਬ ਹੈ, ਅੱਜ ਰਾਜੇ ਬਣੇ ਹੋਏ ਜੀ, ਪਰਮਾਤਮਾ ਦੀ ਕਿਰਪਾ ਹੈ, ਰਾਜੇ ਹੀ ਹੈ ਜੀ, ਕੋਈ ਸ਼ੱਕ ਨਹੀਂ।
ਜਦੋਂ ਕੁੜੀਆਂ ਨੇ ਘਰੇ ਜਨਮ ਲਿਆ, ਉਦੋਂ ਕਹਿਣ ਵਾਲੇ ਕਹਿੰਦੇ ਹੋਣਗੇ ਵੀ ਯਾਰ ਫਿਰ ਦੂਜੀ ਵੀ ਕੁੜੀ ਹੋ ਗਈ।
ਇਹ ਮੇਰੀ ਬੇਟੀ ਹੋਈ ਹੈ ਜੀ, ਮੈਂ ਰਸਗੁੱਲੇ ਵੰਡੇ ਸੀ ਪਹਿਲੀ ਦਿਨ ਜਦੋਂ ਇਹ ਬੇਟੀ ਹੋਈ ਹੈ, ਮੈਂ ਰਸਗੁੱਲੇ ਵੰਡੇ।
ਹੂੰ ਰਸਗੁੱਲਿਆਂ ਦਾ ਮੁੱਲ ਮੋੜਤਾ ਕੁੜੀ ਨੂੰ।
ਬਸ ਤੁਸੀਂ ਦੇਖ ਰਹੇ ਹੋ ਜੀ, ਕੋਈ ਸ਼ੱਕ ਨਹੀਂ।
ਗੁਰੂ ਨਾਨਕ ਨੇ ਵੀ ਕਿਹਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ,
ਜਿੱਤ ਜੰਮੇ ਰਾਜਾ,
ਇਹ ਰਾਜੇ ਬਣਾ ਦਿੰਦੀਆਂ।
ਰਾਜੇ ਬਣਾ ਦਿੰਦੀ ਹੈ ਜੀ। ਜਦੋਂ ਸ੍ਰਿਸ਼ਟੀ ਰਚਨਾ ਵਾਲੇ ਨੇ ਸਾਰਾ ਕੁਝ ਦੱਸਤਾ, ਫਿਰ ਅਸੀਂ ਕੌਣ ਹੁੰਦੇ ਜੀ ਮਾੜਾ ਕਹਿਣ ਵਾਲੇ?
ਹੂੰ।
ਠੀਕ ਹੈ ਜੀ, ਸਾਡਾ ਤਾਂ ਮਤਲਬ ਹੀ ਨਹੀਂ ਬਣਦਾ। ਗੁਰੂ ਨਾਨਕ ਦੇਵ ਜੀ ਕਹਿ ਕੇ ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਾਜਾਨ, ਮੈਂ ਕੌਣ ਹੈ ਕਹਿਣੇ ਵਾਲਾ, ਇਹਨਾਂ ਨੂੰ ਮੰਦਾ ਨਹੀਂ ਆਖਣਾ। ਇਹ
ਕਦੀ ਮਨ ਭਰਦਾ ਚੀਜ਼ਾਂ ਜਦੋਂ ਦਿਮਾਗ 'ਚ ਚੱਲਦੀਆਂ?
ਦੇਖੋ ਜੀ, ਪਤਾ ਕੀ ਹੈਗਾ ਜੀ, ਅਸੀਂ ਕਦੇ ਵੀ ਉਹ ਨਹੀਂ ਕਰਦੇ, ਮਤਲਬ ਹੈ ਮੈਂ ਇਹ ਸੋਚਦਾ ਵੀ ਸੱਚੇ ਜਿਹੜਾ ਪਰਮਾਤਮਾ ਹੈ ਨਾ ਜੀ, ਉਹ ਕਦੇ ਵੀ ਮਾੜਾ ਨਹੀਂ ਕਰਦਾ। ਉਹ ਜਿਹੜਾ ਅੱਗੇ ਕੰਮ ਹੋਣਾ ਉਹ ਵੀ ਚੰਗਾ ਹੀ ਹੋਣਾ, ਮੇਰੇ ਨਾਲ ਹੁਣ ਵੀ ਚੰਗਾ ਹੀ ਹੋ ਰਿਹਾ। ਲੰਬਾ ਸੋਚ ਕੇ ਕੁਛ ਨਹੀਂ ਬਣਨਾ ਜੀ, ਜਦੋਂ ਕਿਹੜਾ ਸਮੇਂ ਦੇ ਮੁਤਾਬਕ ਹਰ ਇੱਕ ਕੰਮ ਹੋ ਜਾਣਾ ਹੈਗਾ, ਤੁਸੀਂ ਉਹਨੂੰ ਦਿਮਾਗ ਦੇ ਵਿੱਚ ਲੈ ਕੇ ਚਲੋ, ਪਰਮਾਤਮਾ ਤੇ ਭਰੋਸਾ ਬਣਾ ਕੇ ਰੱਖੋ।
ਹੂੰ ਹੂੰ
ਫੇਰ
ਇਹ ਗੱਲ ਠੀਕ ਹੈ ਵੀਰੇ ਵੀ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਂ ਲਿਖਿਆ। ਤੁਸੀਂ ਪ੍ਰਸ਼ਾਦਾ ਛਕਾਉਣ ਦੀ ਸੇਵਾ ਨਿਭਾ ਰਹੇ ਹੋ। ਕਈ ਵਾਰੀ ਲੋਕਾਂ ਕੋਲ ਪੈਸੇ ਨਹੀਂ ਵੀ ਹੁੰਦੇ, ਇਦਾਂ ਦੇ ਲੋਕ ਵੀ ਤੁਹਾਡੇ ਕੋਲ ਆਉਂਦੇ ਹੋਣ ਕਿ ਭਾਈ ਸਾਡੀ ਰੋਟੀ ਇੱਥੇ ਲਿਖੀ ਖਵਾ।
ਦੇਖੋ ਜੀ, ਵੈਸੇ ਤਾਂ ਗੱਲਾਂ ਕਹਿ ਤਾਂ ਹੋ ਜਾਂਦੀਆਂ, ਅਗਲਾ ਹੁਣ ਕਹੂਗਾ ਬੀਬੀ ਇੱਦਾਂ ਹੀ ਗੱਲਾਂ ਲੱਗਿਆ ਕਰਨ ਇਹ, ਪਰ ਮੈਨੂੰ ਪਤਾ ਜੀ ਅਸੀਂ ਅੱਜ ਤੱਕ ਕਦੇ ਕਿਸੇ ਜੇ ਕੋਈ ਬੰਦਾ ਕਹਿ ਵੀ ਦਿੰਦਾ ਵੀ ਮੇਰੇ ਕੋਲ ਪੈਸੇ ਔਨਲਾਈਨ ਨਹੀਂ ਹੋ ਰਹੇ ਜਾਂ ਮੈਂ ਪਰਸ ਘਰੇ ਭੁੱਲਿਆ ਸੀ, ਕਹਿੰਦੇ ਵੀਰੇ ਪ੍ਰਸ਼ਾਦਾ ਲੈ ਜਾ, ਕੱਲ੍ਹ ਨੂੰ ਦੇ ਜਿਓ, ਕਿਆ ਗੱਲ ਹੈ ਜੀ, ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਅਸੀਂ ਤਾਂ ਵੀਰ ਜੀ ਮਤਲਬ ਹੈ ਉਹੀ ਸੋਚ ਕੇ ਚੱਲਦੇ ਹਾਂ, ਜੇ ਵਿੱਚੋਂ ਦਸਵੰਧ ਵੀ ਨਿਕਲ ਜਾਵੇ ਇੱਕ ਦੋ ਇੱਦਾਂ ਦਾ, ਸਾਨੂੰ ਉਹਦੇ ਵਿੱਚ ਵੀ ਕੋਈ ਮਾੜੀ ਗੱਲ ਨਹੀਂ ਹੈਗੀ, ਅਸੀਂ ਉਹ ਵੀ ਸੋਚ ਹੀ ਲੈਂਦੇ ਹਾਂ।
ਹੂੰ
ਪਰ ਚਲੋ ਮਹਾਰਾਜ ਨੇ ਜਿੱਦਾਂ ਜਿੱਦਾਂ ਸੇਵਾ ਲੈਣੀ ਆ ਉਹ ਲੈ ਲੈਣੀ ਜਿਸ ਮੁਤਾਬਕ, ਪਰ ਸਾਡੇ ਕੋਲੋਂ ਅੱਜ ਤੱਕ ਕੋਈ ਭੁੱਖਾ ਨਹੀਂ ਗਿਆ ਹੈਗਾ।
ਹੂੰ
ਅਸੀਂ ਇੱਕ ਦਿਨ ਜ਼ਰੂਰ ਗਏ ਇੱਥੋਂ ਪ੍ਰਸ਼ਾਦਾ ਖਤਮ ਹੋ ਗਿਆ ਸੀ, ਲਾਸਟ ਇੱਕ ਵੀਰ ਆਇਆ ਜੀ, ਕਹਿੰਦਾ ਵੀ ਮੈਂ ਪ੍ਰਸ਼ਾਦਾ ਛਕਣਾ, ਵੀ ਮੈਨੂੰ ਭੁੱਖ ਲੱਗੀ ਵੀ ਆ। ਮੈਂ ਕਿਹਾ ਇਹਨਾਂ ਨੂੰ ਬੱਚਿਆਂ ਨੂੰ ਵੀ ਮੇਰਾ ਪਿਆ ਜਿਹੜਾ ਰੱਖਿਆ ਹੈਗਾ ਇਹਨੂੰ ਵੀਰ ਨੂੰ ਦੇ ਦਿਓ। ਉਹਨੂੰ ਵੀ ਅਸੀਂ ਪ੍ਰਸ਼ਾਦਾ ਛਕਾ ਕੇ ਭੇਜਿਆ। ਕੋਸ਼ਿਸ਼ ਇਹੀ ਕਰੀਦੀ ਹੈ ਜੀ, ਗਿਆਰਾਂ ਵੀ ਵੱਜ ਨੇ ਕਈ ਵਾਰ, ਬੇਟਿਆਂ ਬੱਚਿਆਂ ਨੇ ਪੜ੍ਹਨਾ ਵੀ ਹੁੰਦਾ ਹੈਗਾ, ਮੈਂ ਵੀ ਸਵੇਰੇ ਕੰਮ 'ਤੇ ਜਾਣਾ ਹੁੰਦਾ ਹੈਗਾ, ਪਰ ਅਸੀਂ ਫੇਰ ਵੀ।
ਸਮਾਂ ਬਦਲ ਰਿਹਾ ਹੈ। ਤੁਸੀਂ ਜਿਵੇਂ ਦਾੜਾ ਪ੍ਰਕਾਸ਼ ਬਹੁਤ ਸੋਹਣੇ ਲੱਗ ਰਹੇ ਹੋ, ਪੂਰਾ ਪਰਿਵਾਰ ਤੁਸੀਂ ਗੁਰਬਾਣੀ ਨਾਲ ਜੁੜੇ ਹੋਏ ਹੋ। ਆਪਣੇ ਪੰਜਾਬੀ ਅੱਜ ਕੱਲ੍ਹ ਪੰਜਾਬੀਆਂ ਦੀ ਸਪੋਰਟ 'ਚ ਨਿਕਲ ਰਹੇ ਨੇ, ਹਨਾ? ਤੁਹਾਨੂੰ ਦੇਖ ਕੇ ਸਪੈਸ਼ਲ ਬ੍ਰੇਕ ਮਾਰ ਕੇ ਰੁਕਦੇ, ਤੁਹਾਡਾ ਹਾਲ ਚਾਲ ਪੁੱਛ ਕੇ ਜਾਂਦੇ।
ਹਾਂਜੀ, ਨਹੀਂ ਬਹੁਤ ਵਧੀਆ ਰਿਸਪੌਂਸ ਹੈ ਜੀ। ਦੇਖੋ ਜਿਹੜੇ ਬੰਦੇ ਨਾ ਸਮਝਦਾਰ ਹੈਗੇ, ਪੜ੍ਹੇ ਲਿਖੇ ਹੈ, ਚੰਗਾ ਖਾਣ ਵਾਲੇ ਹੈ, ਉਹ ਹਰ ਇੱਕ ਬੰਦਾ ਸਫਾਈ ਦੇਖਦਾ ਜੀ ਅੱਜ ਕੱਲ੍ਹ। ਸਫਾਈ ਰੱਖ, ਦੇਖੋ ਇਹ ਨਹੀਂ ਹੈਗਾ ਵੀ ਮੈਂ ਇੱਥੇ ਸਫਾਈ ਦਊਂਗਾ, ਜਿੱਥੇ ਮੈਂ ਬਣਾ ਰਿਹਾ ਉੱਥੇ ਮੈਨੂੰ ਸਫਾਈ, ਕਿਉਂਕਿ ਪਰਮਾਤਮਾ ਦੇਖ ਰਿਹਾ ਜੀ। ਸਫਾਈ ਹਰ ਇੱਕ ਜਗ੍ਹਾ ਹੋਣੀ ਚਾਹੀਦੀ ਹੈ ਅਤੇ ਸਾਫ ਸੁਥਰਾ ਖਵਾਓ, ਤੁਹਾਨੂੰ ਰਿਸਪੌਂਸ ਆਪਣੇ ਆਪ ਹੀ ਮਿਲੇਗਾ। ਜਿਹੜਾ ਸਾਡੇ ਕੋਲ ਇੱਕ ਵਾਰ ਬੰਦਾ ਪ੍ਰਸ਼ਾਦਾ ਛਕ ਕੇ ਗਿਆ ਜੀ, ਉਹਨੇ ਕਦੇ ਅੱਜ ਤੱਕ ਇਹ ਨਹੀਂ ਕਿਹਾ ਵੀ ਤੁਹਾਡੇ ਮਤਲਬ ਹੈ ਕਿ ਇਸ ਚੀਜ਼ 'ਚ ਕੋਈ ਕਮੀ ਸੀਗੀ ਜਾਂ ਦੁਬਾਰਾ ਨਹੀਂ ਆਇਆ, ਇੱਦਾਂ ਨਹੀਂ ਹੋਇਆ।
ਹੂੰ
ਹੁਣ ਭੈਣ ਇੱਥੇ ਖੜ੍ਹੀ ਸੀ, ਤੁਸੀਂ ਦੇਖਿਆ ਹੀ ਹੈ, ਥੋੜ੍ਹੇ ਦਿਨ ਪਹਿਲਾਂ ਆਏ ਸੀਗੇ ਇੱਥੇ, ਕੋਈ ਨਵੀਂ ਜੋਬ ਆਏ ਹੈ, ਉਹ ਸੈਕਿੰਡ ਟਾਈਮ ਅੱਜ ਫੇਰ ਆਏ।
ਹੂੰ ਹੂੰ
ਮਤਲਬ ਸਾਡੇ ਕੋਲ ਸਾਫ ਸੁਥਰਾ ਕੰਮ ਹੈ ਜੀ।
ਬਾਈ ਜਿਹੜੀ ਥਾਂ ਤੇ ਤੁਸੀਂ ਬੈਠੇ ਹੋ, ਤੁਹਾਡਾ ਕੰਸਟਰਕਸ਼ਨ ਦਾ ਕੰਮ ਤੁਹਾਡੇ ਫਾਦਰ ਦਾ ਵੀ ਹੋ ਰਿਹਾ ਹੈ ਨਾ। ਤੁਹਾਡੀਆਂ ਅੱਖਾਂ ਮੂਹਰੇ ਇਹ ਜ਼ਮੀਨਾਂ ਜਿਹੜੀਆਂ ਕੌਡੀਆਂ ਦੇ ਭਾਅ ਦੀਆਂ ਸੀਗੀਆਂ, ਅਰਬਾਂ ਦੀਆਂ ਹੋ ਗਈਆਂ, ਕਰੋੜਾਂ ਦੀਆਂ ਹੋ ਗਈਆਂ। ਐ ਨੀ ਲੱਗਦਾ ਯਾਰ ਜਿਹੜਾ ਸਮਾਂ ਲੰਘ ਗਿਆ, ਗਲਤੀ ਕਰ ਲਈ ਕਿਤੇ ਇੱਕ ਅੱਧਾ ਕਿੱਲਾ ਲਾਈ ਲੈਂਦੇ ਅੱਠ ਹਜ਼ਾਰ ਦਾ?
ਉਦੋਂ ਇਹ ਗੱਲਾਂ ਦਾ ਪਤਾ ਨਹੀਂ ਸੀਗਾ ਜੀ ਵੀ ਇੰਨਾ ਕੁਛ ਇੱਦਾਂ। ਪਰ ਸਾਡੇ ਨਾਲ ਇੱਕ ਭਗਤ ਜੀ ਹੋਏ ਹੈ, ਭਗਤ ਆਸਾਰਾਮ ਜੀ ਬੈਦਵਾਨ, ਤੇ ਬੜੇ ਮਤਲਬ ਗਿਆਨੀ, ਉਹ ਰੱਬੀ ਰੂਹ ਆਦਮੀ ਸੀਗੇ।
ਹੂੰ ਹੂੰ
ਉਹਨਾਂ ਨੇ ਇਹ ਸਾਰਾ ਕੁਝ ਦੱਸਤਾ ਸੀਗਾ ਵੀ ਕਿਸੇ ਸਮੇਂ ਇਹ ਇੱਥੇ ਸਾਰਾ ਕੁਝ ਇਹ ਹੋਣਾ ਹੈਗਾ।
ਹੂੰ ਹੂੰ
ਅੱਜ ਤੋਂ ਮਤਲਬ ਹੈ ਵੀ ਉਹ ਬਹੁਤ ਪੁਰਾਣੀ ਗੱਲਾਂ ਹੈ ਜੀ ਇਹ। ਮੈਨੂੰ ਮੈਂ ਐਵੇਂ ਕੁਝ ਗਲਤ ਨਾ ਕਹਿ ਦੇਵਾਂ, ਮੈਨੂੰ ਉਹਨਾਂ ਦਾ ਪ੍ਰੋਪਰ ਨਹੀਂ ਪਤਾ ਵੀ ਕਦੋਂ ਉਹ
ਮੰਨੀ ਕਿਉਂ ਨਹੀਂ ਗੱਲ ਬਾਈ ਉਹਨਾਂ ਦੀ?
ਇਹ ਗੱਲ ਉਹ ਸੱਚੀਆਂ ਹੋ ਗਈਆਂ ਜੀ। ਤੇ ਸਾਰਾ ਕੁਝ ਹੀ ਸਾਡੇ ਅੱਖਾਂ ਸਾਹਮਣੇ ਡਿਵੈਲਪ ਹੋਇਆਗਾ। ਇੱਥੇ ਕੀ ਕੀ ਬਣ
ਇੱਥੇ ਜੰਗਲ ਹੁੰਦਾ ਸੀਗਾ ਹਨਾ, ਸਾਰਾ ਪਿੱਛੇ ਜੰਗਲ, ਖਾਲੀ ਥਾਂ, ਸੱਥਾਂ ਸੀ ਇਸ ਪਿੰਡ ਦੀਆਂ।
ਆ ਮੈਂ ਤੁਹਾਨੂੰ ਦੱਸ ਮੈਂ ਤੁਹਾਨੂੰ ਦੱਸਦਾ ਜੀ, ਆਹ ਸਾਹਮਣੇ ਜਿਹੜੀ ਮਾਰਕੀਟ ਹੈ, ਇਹ ਸਾਡੇ ਬਜ਼ੁਰਗਾਂ ਦੀ ਸ਼ਮਸ਼ਾਨ ਘਾਟ ਹੈ ਜੀ, ਸਾਰੇ ਪਿੰਡ ਦੀ ਸ਼ਮਸ਼ਾਨ ਘਾਟ ਸੀਗੀ। ਅੱਜ ਤੁਸੀਂ ਦੇਖ ਲਓ ਉੱਪਰ ਮਾਰਕੀਟ ਬਣੀ ਵੀ ਹੈ ਜੀ।
ਅੱਛਾ। ਹੂੰ
ਇੱਥੇ ਆ ਸਾਰੀ ਜ਼ਮੀਨ ਸੀਗੀ, ਆ ਸਭ ਖੇਤ ਸੀ।
ਹੂੰ
ਹਾਂਜੀ, ਇੱਥੇ ਸਾਰਾ ਹੀ ਜਿੰਨਾ ਵੀ ਹੈ, ਅੱਧੀ ਕੁ ਕੋਠੀਆਂ ਦਾ ਇੱਥੇ ਮੇਰੇ ਕੋਲ ਸੱਤਰ ਇਕਹੱਤਰ 'ਚ ਮੈਂ ਆਪਣੇ ਹੱਥੀਂ ਬਣਾਤੀਆਂ ਜੀ।
ਹੂੰ
ਅੱਧਾ ਮੋਹਾਲੀ ਦਾ ਮਹਿਰ ਮੇਰੇ ਬਜ਼ੁਰਗਾਂ ਨੇ ਬਣਾਤਾ ਹੋਣਾ ਜੀ।
ਹੂੰ
ਇੱਥੇ ਕੁਛ ਨਹੀਂ ਸੀਗਾ ਪਹਿਲਾਂ, ਖੇਤ ਹੀ ਸੀਗੇ ਸਾਰੇ।
ਲੋਕ, ਬਹੁਤ ਸਾਰੇ ਲੋਕ ਪਿੱਟਦੇ ਆ, ਕਹਿੰਦੇ ਭਾਈ ਯਾਰ ਉਦੋਂ ਕਿਤੇ ਕਿੱਲਾ ਕੁ ਲੈ ਲਿਆ ਹੁੰਦਾ।
ਨਹੀਂ ਜੀ, ਸਾਤੋਂ ਆਪ ਨਹੀਂ ਵੀ ਨਹੀਂ ਸਾਂਭੀ ਗਈ, ਅਸੀਂ ਕਿੱਥੇ ਕਿੱਲੇ ਲੈਣੇ ਹੈ। ਮਤਲਬ ਉਹ ਪਤਾ ਹੀ ਨਹੀਂ ਸੀਗਾ ਉਹ ਚੀਜ਼ਾਂ ਦਾ ਨਾ, ਇੰਨੀ ਸੋਝੀ ਨਹੀਂ ਸੀ, ਜਾਣਕਾਰੀ ਨਹੀਂ ਸੀ ਇਹ ਚੀਜ਼ਾਂ ਦੀ ਵੀ ਇੱਥੇ ਇਹ ਕੁਛ ਹੋ ਜਾਣਾ।
ਸੋਚੀ ਨਹੀਂ।
ਚਲੋ ਹੁਣ ਵੀ ਬਥੇਰਾ ਕੁਛ, ਇਹੋ ਜਿਹੀ ਗੱਲ ਨਹੀਂ ਜੀ, ਪਰਮਾਤਮਾ ਦੀ ਬਖਸ਼ਿਸ਼ ਹੈ, ਬੜੇ ਵਧੀਆ ਰੱਖੇ ਵੇ ਜੀ ਉਹਨੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ।
ਹੂੰ ਹੂੰ ਆਹੋ, ਉਹਦੀ ਉਹਦੀ ਰਜ਼ਾ ਚ ਭਾਣਾ ਮੰਨ ਕੇ ਬੰਦਾ ਖੁਸ਼ ਰਹਿੰਦਾ।
ਮੰਨ ਮੰਨਣਾ ਪੈਂਦਾ ਜੀ, ਜੇ ਭਾਣੇ 'ਚ ਰਹੋਗੇ ਤਾਂ ਸਹੀ ਰਹੋਗੇ, ਖੁਸ਼ ਰਹੋਗੇ।
ਹੂੰ ਹੂੰ
ਭਾਣੇ ਤੋਂ ਬਾਹਰ ਚੱਲੂਗੇ ਫਿਰ ਤੁਹਾਨੂੰ ਤੰਗੀ ਆਊਗੀ, ਦਿੱਕਤ ਆਉਣਗੀਆਂ।
ਹੂੰ
ਹਾਂਜੀ,
ਸੋ ਬਿਲਕੁਲ ਆ ਦੇਖਿਆ ਤੁਸੀਂ ਪਰਿਵਾਰ ਗੁਰਬਾਣੀ ਦੀਆਂ ਵੀ। ਬਾਈ ਤੁਸੀਂ ਕਰੀ ਚਲੋ ਕੰਮ, ਸਮਾਂ ਦਿੱਤਾ ਤੁਹਾਡਾ। ਅੱਛਾ, ਜੇ ਤੁਹਾਡੇ ਕੋਲ ਖਾਣਾ ਖਾਣ ਆਉਣਾ ਆ, ਮਾੜਾ ਸਮਝਾਓ ਵੀ ਕਿੱਥੇ ਪੂਰੀ ਲੋਕੇਸ਼ਨ ਹੈ, ਤੁਹਾਡਾ ਨੰਬਰ ਵੀ ਜ਼ਰੂਰ ਦੱਸੋ।
ਇਹ ਵੀ
ਜੇ ਬਾਈ ਆਰਡਰ ਕਰਨਾ, ਆਰਡਰ ਵੀ ਲੈਂਦੇ ਨੇ ਇਹ, ਬੜੇ ਬੜੇ ਆਰਡਰ, ਪਰਿਵਾਰਾਂ ਚ, ਕਿੱਟੀਆਂ ਪਾਰਟੀਆਂ 'ਚ ਜਾਂਦਾ ਕੰਮ ਹੈ ਨਾ।
ਬਿਲਕੁਲ ਜੀ ਬਿਲਕੁਲ, ਜਿਵੇਂ ਦੇ ਵੀ ਕੋਈ ਆਰਡਰ ਹੁੰਦਾ ਹੈਗਾ ਅਸੀਂ ਤਾਂ ਉਸ ਤਰ੍ਹਾਂ ਵਧੀਆ ਤਰੀਕੇ ਨਾਲ ਉਹਨੂੰ ਜ਼ਿੰਮੇਵਾਰੀ ਨਾਲ ਨਿਭਾਉਂਦੇ ਹਾਂ ਜੀ।
ਹੂੰ
ਅਤੇ ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸਤੱਤਰ ਚੁਰਾਨਵੇਂ ਤਿਹੱਤਰ ਅਠਾਸੀ।
ਹੂੰ ਹੂੰ
ਮੈਂ ਰਿਪੀਟ ਕਰ ਰਿਹਾ ਜੀ ਇੱਕ ਵਾਰ, ਚੁਰਾਨਵੇਂ ਸੌਰੀ ਅਠਾਨਵੇਂ ਸਤੱਤਰ ਚੁਰਾਨਵੇਂ ਤਿਹੱਤਰ ਅਠਾਸੀ।
ਹੂੰ
ਅਤੇ ਇਹ ਜਿਹੜੀ ਜਗ੍ਹਾ ਹੈ ਵੀਰ ਜੀ, ਇਹ ਸੈਕਟਰ ਇਕਹੱਤਰ ਦੀ ਮੇਨ ਮਾਰਕੀਟ ਹੈ ਜੀ, ਸੈਕਟਰ ਇਕਹੱਤਰ।
ਹੂੰ
ਇਹ ਪਿੱਛੇ ਮੇਰੇ ਬਿਲਕੁਲ ਕਾਰਗਿਲ ਪਾਰਕ ਹੈ ਜੀ।
ਹਾਂ, ਕਾਰਗਿਲ ਪਾਰਕ ਦੀ ਬੈਕ ਸਾਈਡ ਤੁਸੀਂ ਲਾਓ।
ਇੱਧਰਲੇ ਪਾਸੇ ਮਟੌਰ ਥਾਣਾ ਹੈਗਾ ਜੀ ਖੱਬੇ ਪਾਸੇ, ਤੇ ਸੱਜੇ ਪਾਸੇ ਸਾਡਾ ਪਿੰਡ ਹੈ ਜੀ ਮਟੌਰ।
ਮਟੌਰ ਪਿੰਡ ਆ। ਸੋ ਪੁਆਧੀਏ ਹੋ ਤੁਸੀਂ ਹੈ?
ਹਾਂਜੀ, ਇਹ ਪੁਆਧ ਦਾ ਇਲਾਕਾ ਹੈ ਜੀ, ਅਸੀਂ ਪੁਆਧੀ ਹਾਂ ਜੀ।
ਇੱਕ ਅੱਧੀ ਲਾਈਨ ਪੁਆਧ ਮੈਂ ਕਹਿ ਦੋ ਫਿਰ।
ਇਹ ਪੁਆਧ ਮਾ ਜੋ ਮਰਜ਼ੀ ਕਹਾ ਲਈ ਜੀ, ਤਾਂ ਹੁਣ ਸ਼ਹਿਰਦਾਰੀ ਕਰਕੇ ਮਾੜਾ ਮੋਟਾ ਹੋ ਜੀ ਰੰਗ ਬਦਲਣਾ ਹੋਵਾਗਾ। ਮਾਰਾ ਤਾਂ ਬੋਲੀ ਬਹੁਤ ਵਧੀਆ ਹੈਗੀ ਜੀ, ਜਾਂ ਲੋਕ ਸੁਣ ਕੇ ਨਾ ਖੜ ਜਾਣਗੇ ਵੀ ਥਮੇ ਕਿਆ ਕਹਿ ਰਹੇ ਆ ਯਾਰ।
ਹਾਂ
ਇਹ ਜਿਹੜੇ ਮਾਰੇ ਬੰਦੇ ਹੈਗੇ ਜਾਂ ਮਾਰੇ ਨਿਆਣੇ, ਇਹਨਾਂ ਨੂੰ ਤਾਂ ਪਤਾ ਲੱਗ ਰਿਹਾ ਜੀ ਮੈਂ ਕਿਆ ਬੋਲ ਰਿਹਾ, ਤੁਹਾਨੂੰ ਪਤਾ ਲੱਗਦਾ ਹੋਣਾ, ਪਰ ਉਹ ਅੱਧੇ ਬੰਦੇ ਨੂੰ ਮਾਰੀ ਬਾਤ ਨਹੀਂ ਸਮਝ ਆਉਂਦੀ ਜੀ।
ਹਾਂ, ਤੁਹਾਨੂੰ ਵੀ ਲੱਗ ਰਿਹਾ। ਹਾਂ ਹਾਂ, ਓਕੇ, ਤੁਹਾਨੂੰ ਹਰਿਆਣਵੀ ਮੰਨਣ ਲੱਗ ਪੈਂਦੇ ਆ ਹਨਾ।
ਬਾ ਹਾਂ, ਇੱਧਰ ਤੱਕ ਕਹਿ ਹਾਂ ਤਾਂ ਮੈਂ ਹਰਿਆਣੇ ਤੇ ਆਏ ਵਾਂਗੇ, ਪਰ ਹਮਾਰਾ ਹਰਿਆਣਾ ਨਹੀਂ, ਹਮਾਰਾ ਪੁਆਧ ਦਾ ਇਲਾਕਾ ਜੀ। ਪਹਿਲਾਂ ਹਰਿਆਣਾ ਵੀ ਪੁਆਧ ਮਾ ਹੈਗਾ ਜੀ।
ਚਲੋ ਸ਼ੁਕਰ ਹੈ, ਇਸ ਗੱਲ ਦਾ ਸ਼ੁਕਰ ਹੈ ਤੁਹਾਡਾ ਪਿੰਡ ਉਜੜ ਗਿਆ, ਤੁਹਾਡਾ ਪਿੰਡ ਸੀਗਾ, ਪਰ ਤੁਸੀਂ ਆਪਣੀ ਬੋਲੀ ਸਾਂਭ ਕੇ ਰੱਖੀ ਹੈ।
ਨਹੀਂ ਜੀ, ਦੇਖੋ ਅਸੀਂ ਸਾਰਾ ਕੁਝ ਸਾਂਭ ਕੇ ਰੱਖਿਆ ਵਾ ਜੀ।
ਪੁਆਧੀ ਸੀ।
ਹਾਂ, ਹਮ ਹਮੇਂ ਸਾਰਾ ਕੁਝ ਸਾਂਭ ਕੇ ਰੱਖਿਆ ਵਾ ਜੀ, ਬੋਲੀ ਵੀ ਸਾਂਭ ਕੇ ਰੱਖੀ ਵੀ ਹੈ, ਵਿਰਸਾ ਵੀ ਸਾਰਾ ਕੁਝ। ਹਮੇਂ ਸਾਰੇ ਮਤਲਬ ਹੈ ਵੀ ਪੈਂਟ ਕਮੀਜ਼ ਵੀ ਪਾ ਲਿਆ, ਕੁੜਤਾ ਪਜਾਮਾ ਵੀ ਪਾ ਲਿਆ, ਚਾਦਰਾ ਵੀ ਲਾ ਲਿਆਂਗੇ ਜੀ, ਵੀ ਸਾਰੇ ਪਾਸੇ ਨੂੰ ਚੱਲ ਜਾਵਾਂਗੇ। ਤਾਂ ਇਸ ਕਰਕੇ ਵੀ ਪੁਆਧੀ ਹੈ ਬਹੁਤ ਵਧੀਆ ਭਾਸ਼ਾ ਹੈਗੀ ਜੀ। ਕਈ
ਉਦੋਂ ਉਦੋਂ ਜਦੋਂ ਆਹ ਬ- ਬਣਿਆ ਨਹੀਂ ਸੀਗਾ, ਉਦੋਂ ਜਿਵੇਂ ਤੁਸੀਂ ਸਾਰੇ ਪੁਆਧੀ ਬੋਲਦੇ ਸੀਗੇ, ਕੋਈ ਸਾਡੇ ਵਰਗੀ ਪੰਜਾਬੀ ਆ ਕੇ ਬੋਲਦਾ ਸੀ, ਤੁਸੀਂ ਹੈਰਾਨ ਹੁੰਦੇ ਹੋਵੋਗੇ ਨਾ ਕਿ ਬਾਈ ਇਹ ਕਿੱਥੋਂ ਆਇਆ?
ਹਾਂਜੀ ਜੀ, ਰਿਸ਼ਤੇਦਾਰੀ ਹੈ ਇੱਧਰ ਬਡਾਲੀ ਆਲਾ ਸਿੰਘ ਤੇ ਅੱਗੇ ਮਕਾਰੋਪੁਰ ਪਿੰਡ ਹੈਗਾ।
ਹੂੰ
ਜਦ ਉੱਥੇ ਐਵੇਂ ਜਾਏ ਕਰਾਂ ਜੀ, ਅੱਜ ਕੱਲ੍ਹ ਕੀ ਛੁੱਟੀਆਂ ਦੇ ਵਿੱਚ, ਮਤਲਬ ਹੁਣ ਹਮੇਂ ਤਾਂ ਆਪਣੀ ਭਾਸ਼ਾ ਬੋਲਣੀ ਹੈ ਜਿਸ ਤਰ੍ਹਾਂ ਹੁਣ ਉਰੇ ਬੋਲ ਰਹੇ ਹਾਂ।
ਹੂੰ
ਨਿਆਣੇ ਹੁੰਦੇ ਨੂੰ ਤਾਂ ਨਾਲੇ ਆ- ਅਸੀਂ ਤੁਸੀਂ ਦਾ ਪਤਾ ਹੀ ਨਹੀਂ ਹੁੰਦਾ ਜੀ।
ਹਾਂਜੀ ਹਾਂ
ਉਸ ਮਾ ਉੱਥੇ ਜਾ ਕੇ ਫਿਰ ਮਾਰੇ ਜਦ ਹਮੇਂ ਉੱਥੇ ਬੋਲੇ ਕਰਾਂ ਤੇ ਨਾਨਕਿਆਂ ਵੀ ਮਾਰਾ ਬਹੁਤ ਮਖੌਲ ਉਡਾਏ ਕਰੇ ਤੇ ਨਿਆਣੇ ਵੀ ਇਹ ਤਾਂ ਤਾਂ ਯਾਰ ਜ- ਅਨਪੜ੍ਹ ਹੈ, ਜਾਹਿਲ ਹੈਗੇ, ਪਰ ਉਹਨਾਂ ਨੂੰ ਨਹੀਂ ਪਤਾ ਤਾ ਵੀ ਐਵੇਂ ਜਾਹਿਲ।
ਹਾਂ। ਜਦੋਂ ਜ਼ਮੀਨਾਂ ਵਿਕੀਆਂ ਬਾਈ, ਗੱਲ ਠੀਕ ਹੈ ਵੀ ਲੋਕ ਲੋਕ ਨੋਟ ਦੇਖ ਕੇ ਪੂਰੇ ਕਮਲੇ ਹੋ ਗਏ ਸੀਗੇ। ਲੋਕਾਂ ਨੇ ਨੋਟਾਂ ਦੀ ਗਿਣਤੀ ਖਾਤਰ ਪਰਿਵਾਰਾਂ ਦੇ ਪੜ੍ਹੇ ਲਿਖੇ ਮੁੰਡੇ ਬੁਲਾਏ ਸੀਗੇ।
ਗੱਲ ਪਤਾ ਕਿਆ ਗਈ ਜੀ, ਜਾਂ ਉਹ ਜਿਹੜਾ ਮਾਰਾ ਇਲਾਕਾ ਤਾ ਨਾ ਜੀ, ਥੋੜਾ ਜਿਹਾ ਗਰੀਬ ਦਾ, ਭੋਲੇ ਲੋਕ, ਲੋਕ ਬਹੁਤ ਭੋਲੇ ਤੇ ਜੀ, ਥੋੜੇ ਨਹੀਂ ਤੇ, ਮਤਲਬ ਹੈ ਵਿਸ਼ਵਾਸ ਕਰੇ ਦੇ ਲੋਕ। ਉਸਕੇ ਵਿੱਚ ਕਿਆ ਤਾ, ਜਦ ਇਹੋ ਜ਼ਮੀਨ ਅਕਵਾਇਰ ਹੋਈ ਹੈ, ਗੌਰਮੈਂਟ ਨੇ ਪੈਸੇ ਦੇ ਦੇ, ਲੋਕਾਂ ਨੇ ਪੈਸਾ ਦੇਖਿਆ ਨਹੀਂ ਤਾ। ਉਹ ਪੈਸੇ ਮਤਲਬ ਹੈ ਕਿਸੇ ਕੀ ਜ਼ਮੀਨ ਵਿਕ ਗਈ, ਦੂਏ ਨਾ ਦੂਏ ਨੂੰ ਦੱਸਦਾ ਯਾਰ ਹਮੇਂ ਤਾਂ ਇੰਨੇ ਨੋਟ ਲਿਆਏ ਹੈ, ਮਾਰੀ ਤਾਂ ਸਾਰੀ ਜ਼ਿੰਦਗੀ ਲੰਘ ਜਾਣੀ ਹੈ। ਦਸ ਹਜ਼ਾਰ ਕੀ ਅ, ਰੁਪਈਆਂ ਨੂੰ ਵੀ ਜੀ ਦਸ ਦਸ ਕੇ ਨੋਟ ਹੋਏ ਤੇ ਖਾਸੀ ਕੱਥੀ ਬਣ ਜਾਏ ਦੀ, ਮੌਸਮ ਹੀ ਪਾਗਲ ਹੋ ਜਾਏ ਤੇ ਮੈਂ ਪੈਸਾ ਦੇਖਿਆ ਨਹੀਂ ਤਾਂ ਕਿਸੇ ਨੇ।
ਹੁਣ ਪੈਸਾ ਮੁੱਕ ਵੀ ਗਿਆ ਹੈ ਨਾ ਬਾਈ?
ਪੈਸਾ ਮੁੱਕ ਗਿਆ ਜੀ, ਕਈਆਂ ਨੇ ਚੰਗੀਆਂ ਜ਼ਮੀਨਾਂ ਵੀ ਬਣਾ ਲਈਆਂ ਗਾਹਾਂ, ਕਈ ਵਿਚਾਰੇ ਰੁਲ ਵੀ ਗਏ।
ਪੁਆਧੀ ਪੁਆਧੀ
ਹਾਂ ਜੀ, ਕਈ ਵਿਚਾਰੇ ਨਹੀਂ, ਕਈ ਬਣ ਵੀ ਗਏ ਬਹੁਤ, ਜ਼ਮੀਨਾਂ ਲੈ ਕੇ ਅੱਗੇ ਹੋਰ ਉਸ
ਕਈ ਕਈ ਬਣ ਗਏ। ਚਲੋ ਅਸੀਂ ਮੁੱਦੇ ਤੋਂ ਭਟਕ ਰਹੇ ਹਾਂ, ਪਰ ਥੋੜਾ ਥੋੜਾ ਤੁਹਾਨੂੰ ਸਮਝਾਉਣਾ ਬਣਦਾ ਸੀ ਕਿ ਪੁਆਧ ਵਾਲੇ ਨੇ, ਇਹਨਾਂ ਨੇ ਉਜਾੜਾ ਵੀ ਦੇਖਿਆ, ਮਿਹਨਤ ਵੀ ਕਰ ਰਹੇ ਨੇ ਤੇ ਇਹਨਾਂ ਨੇ ਆਪਣੀ ਅੱਖਾਂ ਮੂਹਰੇ ਸਮਾਂ ਇੱਕਦਮ ਝਟਪਟ ਬਦਲਦਾ ਦੇਖਿਆ ਹੈ ਨਾ। ਛੋਟੀ ਭੈਣ ਰਹਿ ਗਈ ਬਸ। ਅਹ ਕਾਕੇ ਤੂੰ ਵੀ ਅੱਗੇ ਆ ਜਾ ਇੱਥੇ। ਇਹ ਕਰ ਰਹੀ ਹੈ ਹੋਟਲ ਮੈਨੇਜਮੈਂਟ। ਇਹ ਜਿਹੜਾ ਪੂਰਾ ਪਰਿਵਾਰ ਮਿਹਨਤ ਕਰ ਰਿਹਾ ਹੈ, ਬੇਸ਼ੱਕ ਅੱਜ ਰੇਹੜੀ ਤੇ ਨੇ, ਪਰ ਇਹਨੂੰ ਹੋਟਲ ਦੇ ਵਿੱਚ ਲਿਜਾਣ ਦੀ ਜ਼ਿੰਮੇਵਾਰੀ ਇਸ ਕਾਕੇ ਦੀ ਲੱਗੀ ਆ। ਪੁੱਤ, ਪੜ੍ਹਾਈ ਠੀਕ ਚੱਲ ਰਹੀ?
ਹਾਂਜੀ।
ਕੀ ਸੁਪਨਾ ਲਿਆਏ ਫਿਰ, ਇਸ ਰੇਹੜੀ ਨੂੰ ਕਿੱਥੇ ਲੈ ਕੇ ਜਾਣਾ?
ਉਹ ਤਾਂ ਰੱਬ ਰਾਖਾ ਹੈ, ਜਦੋਂ ਤੱਕ ਹੁੰਦਾ ਤਾਂ ਕਰਦੇ ਆ, ਹੋਟਲ ਤੱਕ ਲੈ ਕੇ ਜਾਉਂਗੇ ਉਹਨੂੰ ਅੱਗੇ।
ਕਿਵੇਂ ਮਜ਼ਾ ਆਉਂਦਾ ਸ਼ਾਮੀ ਰੋਜ਼ ਕੰਮ ਕਰਦੇ ਹੋ ਪੂਰਾ ਪਰਿਵਾਰ?
ਹਾਂਜੀ ਹਾਂਜੀ, ਮਜ਼ਾ ਬਹੁਤ ਆਉਂਦਾ, ਬਹੁਤ ਜ਼ਿਆਦਾ।
ਹਾਸਾ ਮਜ਼ਾਕ ਵੀ ਚੱਲਦਾ? ਹੂੰ
ਦਾਦੂ ਜੀ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਸਾਨੂੰ, ਸਾਡਾ ਮਤਲਬ ਜਦੋਂ ਅਸੀਂ ਉਰੇ ਆਉਂਦੇ ਹਾਂ, ਮਜ਼ਾ ਹੀ ਸਾਨੂੰ ਇਹਨਾਂ ਨਾਲ ਆਉਂਦਾ ਆ ਕੇ, ਪਾਪਾ ਨਾਲ, ਇਹਨਾਂ ਦਾਦੂ ਨਾਲ, ਸਾਰੇ ਆਉਂਦੇ ਆ, ਹੱਸਦੇ ਆ, ਖੇਡਦੇ ਆ ਸਾਰੇ, ਮਤਲਬ ਇੰਜੋਏ ਵੀ ਕਰਦੇ, ਨਾਲ ਨਾਲ ਕਿਰਤ ਵੀ ਕਰਦੇ।
ਹੂੰ ਹੂੰ। ਪੁੱਤ, ਜਿਹੜੇ ਕਾਲਜ ਤੁਸੀਂ ਪੜ੍ਹਦੇ ਹੋ ਉੱਥੇ ਬੜੇ ਅਮੀਰ ਲੋਕਾਂ ਦੇ ਬੱਚੇ ਆਉਂਦੇ ਨੇ ਹਨਾ? ਤੁਸੀਂ ਕਾਲਜ ਪੜ੍ਹਨ ਤੋਂ ਬਾਅਦ ਇੱਥੇ ਪਰਿਵਾਰ ਚ ਆਉਂਦੇ ਹੋ, ਮਨ ਚ ਆਉਂਦਾ ਨਹੀਂ ਕਿ ਮੈਂ ਵੀ ਉਹਨਾਂ ਵਰਗੇ ਸੁਪਨੇ ਪਾਲਾਂ ਜਾਂ ਫਿਰ ਜਿੱਦਾਂ ਦੇ ਕਲੱਬਾਂ ਪੱਬਾਂ ਚ ਜਾਂਦੇ ਨੇ ਉਹ?
ਨਹੀਂ ਨਹੀਂ, ਸਾਨੂੰ ਸਾਡੇ ਡੈਡੀ ਜ਼ਿਆਦਾ ਪਿਆਰੇ ਨੇ, ਉਹਨਾਂ ਵਰਗੇ ਸਾਡੇ ਸੁਪਨੇ ਨਹੀਂ ਹੈਗੇ।
ਨਹੀਂ
ਸਾਨੂੰ ਇਹ ਹੈ ਕਿ ਜ- ਮਤਲਬ ਕਿ ਜਿੰਨਾ ਉੱਚਾ ਮਤਲਬ ਜਾ ਸਕਦੇ ਅਸੀਂ ਉਨਾ ਉੱਚਾ ਜਾਈਏ, ਪੜ੍ਹੀਏ ਲਿਖੀਏ। ਉੱਥੇ ਤਾਂ ਕਾਲਜ 'ਚ ਤਾਂ ਬੱਚੇ ਬਹੁਤ ਕੁਛ ਕਰਦੇ ਨੇ, ਸਾਡੇ ਇੱਦਾਂ ਦੇ ਨਹੀਂ ਹੈਗੇ ਅਰਮਾਨ। ਸਾਨੂੰ ਐਂ ਕਿ ਅਸੀਂ ਪੜ੍ਹ ਲਿਖ ਕੇ ਵਧੀਆ ਬਣੀਏ।
ਬਾਪੂ ਨਾਲ ਜ਼ਿਆਦਾ ਪਿਆਰ ਆ ਕਿ ਦਾਦੂ ਨਾਲ?
ਦੋਨਾਂ ਨਾਲ ਇਕੁਅਲ ਹੈ।
ਕਿਹੜੀ ਗੱਲ ਆ ਜਿਹੜੀ ਤੁਹਾਨੂੰ ਲੱਗਦਾ ਕਿ ਮੇਰੀ ਡੈਡੀ ਦੀ ਗੱਲ ਬਹੁਤ ਵਧੀਆ ਆ?
ਪਾਪਾ ਸਾਨੂੰ ਸਪੋਰਟ ਬਹੁਤ ਜ਼ਿਆਦਾ ਕਰਦੇ ਆ, ਪਿਆਰ ਵੀ, ਸਪੋਰਟ ਵੀ। ਕਦੇ ਸਾਨੂੰ ਮਤਲਬ ਕੁੜੀਆਂ ਵਾਂਗੂ ਨਹੀਂ ਰੱਖਿਆ। ਹਮੇਸ਼ਾ ਕੱਪੜੇ ਕੱਪੜਿਆਂ ਤੋਂ ਲੈ ਕੇ ਆਉਣ ਜਾਣ ਤੱਕ ਪਾਪਾ ਕਹਿੰਦੇ ਆ, ਆਪਣਾ ਆਪ ਕਰੋ, ਜਿਵੇਂ ਤੁਸੀਂ ਰਹਿਣਾ ਤੁਹਾਡੀ ਮਰਜ਼ੀ ਹੈ। ਮਤਲਬ ਵਧੀਆ ਮੁੰਡਿਆਂ ਵਾਂਗ।
ਇੱਥੇ ਦੁਨੀਆਦਾਰੀ ਦੀ ਸਮਝ ਲੱਗ ਰਹੀ?
ਹਾਂਜੀ ਹਾਂਜੀ।
ਬਾਪੂ ਨੇ ਤਾਂ ਲਾਡਲੀਆਂ ਬਣਾ ਕੇ ਰੱਖਿਆ ਸੀਗਾ, ਗਾਂਹ ਜ਼ਿੰਦਗੀ ਬਹੁਤ ਵੱਡੀ ਆ।
ਹਾਂਜੀ।
ਲੋਕਾਂ ਨਾਲ ਜਦੋਂ ਗੱਲ ਕਰਦੇ ਹੋ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੋਣਾ।
ਹਾਂਜੀ ਹਾਂਜੀ।
ਲਾਸਟ 'ਚ ਕੀ ਕਹਿੰਦੇ ਹੋ ਜਿਹੜੇ ਤੁਹਾਨੂੰ ਦੇਖਦੇ ਨੇ ਲੋਕ, ਕੀ ਤੁਹਾਡੇ ਕੋਲ ਆਉਣਾ, ਕਿਵੇਂ ਆਉਣ ਇੱਥੇ?
ਕਾਰਗਿਲ ਦੀ ਬੈਕ ਸਾਈਡ।
ਕਾਰਗਿਲ ਪਾਰਕ। ਹਾਂ, ਬਹੁਤ ਬਹੁਤ ਧੰਨਵਾਦ ਪੁੱਤਰ। ਸੋ ਗੁਰਸਿੱਖ ਪਰਿਵਾਰ, ਗੱਲਬਾਤ ਕੀਤੀ, ਗੁਰੂ ਨਾਨਕ ਦੇ ਸਿੱਖੀ ਦੇ ਫਲਸਫੇ ਦੇ ਉੱਤੇ ਪਹਿਰਾ ਦੇ ਰਹੇ, ਕਿਰਤ ਕਰ ਰਹੇ ਨੇ, ਦਸਵੰਧ ਵੀ ਕੱਢਦੇ ਆ, ਗੱਲਾਂ ਵੀ ਬਹੁਤ ਸੋਹਣੀਆਂ ਕਰਦੇ ਆ, ਤੇ ਜਿਹੜਾ ਮਿੱਟੀ ਸਾਡੇ ਚੈਨਲ ਦਾ ਨਾਮ ਆ, ਇਸ ਮਿੱਟੀ ਦੀ ਰਾਖੀ ਦੇ ਲਈ ਪੂਰਾ ਪਰਿਵਾਰ ਜੁਟਿਆ ਹੋਇਆ ਹੈ। ਆਪਣੇ ਸਹਿਯੋਗੀ ਰਾਹੁਲ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।